ਸ਼੍ਰੀ ਅਕਾਲ, ਪੀਬੀ ਬੱਤੀ nawanshahr ਦੇਖ ਰਹੇ ਹੋ ਸਾਥੀਓ। ਇੱਕ ਵਾਰ ਫਿਰ ਤੋਂ ਅਸੀਂ nawanshahr kalra mohalla ਵਿਖੇ ਮੌਜੂਦ ਹਾਂ ਔਰ ਇੱਥੇ ਇਸ ਤਰੀਕੇ ਤੁਹਾਨੂੰ ਤਸਵੀਰਾਂ ਵਿੱਚ ਨਜ਼ਰ ਆਵੇਗਾ ਜਿਵੇਂ ਪੁਲਿਸ ਪ੍ਰਸ਼ਾਸਨ ਅਤੇ ਨਗਰ ਕੌਂਸਲ ਵੱਲੋਂ ਐਕਸ਼ਨ ਰੀਪਲੇ ਕੀਤਾ ਗਿਆ। ਪਿਛਲੇ ਸਮੇਂ ਪੁਲਿਸ ਵੱਲੋਂ ਔਰ ਨਗਰ ਕੌਂਸਲ ਵੱਲੋਂ ਇੱਥੇ ਕੁਝ ਬਿਲਡਿੰਗਸ, ਘਰਾਂ ਨੂੰ ਜਿਹੜਾ ਡਿਮੋਲੀਸ਼ਨ ਕੀਤਾ ਗਿਆ ਸੀਗਾ ਔਰ ਫਿਰ ਤੋਂ ਅੱਜ ਦੁਬਾਰ ਦੀ ਜਿਹੜੀ ਇਹ ਕਾਰਵਾਈ ਪਾਈ ਗਈ ਹੈ, ਕਿਉਂਕਿ ਜਿਹੜੇ ਗੈਰ ਕਾਨੂੰਨੀ ਢੰਗ ਨਾਲ ਉਸਾਰੀਆਂ ਕੀਤੀਆਂ ਗਈਆਂ ਸੀ ਨਸ਼ਾ ਤਸਕਰਾਂ ਦੇ ਘਰਾਂ ਤੇ, ਉਹਨਾਂ ਨੇ ਦੁਬਾਰ ਦੀ ਜਿਹੜੀ ਉਸਾਰੀ ਕਰ ਲਈ, ਜਿਸ ਦੇ ਚੱਲਦਿਆਂ ਅੱਜ ਪੁਲਿਸ ਪ੍ਰਸ਼ਾਸਨ ਅਤੇ ਨਗਰ ਕੌਂਸਲ ਵੱਲੋਂ ਦੁਬਾਰ ਦੀ ਜਿਹੜੀ ਕਾਰਵਾਈ ਕੀਤੀ ਗਈ। ਲੇਕਿਨ ਸਵਾਲ ਇਹੀ ਹੈ ਕਿ ਗੈਰ ਕਾਨੂੰਨੀ ਢੰਗ ਨਾਲ ਉਸਾਰੀ ਕੀਤੀ ਗਈ ਹੈ, ਉਸ ਤੇ ਕਾਰਵਾਈ ਹੋਈ ਹੈ, ਲੇਕਿਨ ਜਿਹੜੀ ਗੈਰ ਕਾਨੂੰਨੀ ਢੰਗ ਨਾਲ ਨਸ਼ਾ ਤਸਕਰਾਂ ਵੱਲੋਂ ਆਮਦਨ ਇਕੱਠੀ ਕੀਤੀ ਗਈ ਹੈ, ਉਸ ਤੇ ਕਾਰਵਾਈ ਕਦ ਹੋਵੇਗੀ? ਔਰ ਇਹਨਾਂ ਦੀ ਕਾਉਂਸਲਿੰਗ ਬਹੁਤ ਜ਼ਰੂਰੀ ਹੈ। ਜਿੰਨੀ ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹ ਤੋਂ ਸਮਝ ਆਉਂਦੀ ਹੈ ਕਿ ਇਹਨਾਂ ਨੂੰ ਸਿਰਫ ਪੈਸੇ ਕੁੱਟਣ ਦਾ ਪਤਾ, ਪਰ ਹੋਰ ਇਨਸਾਨੀਅਤ ਦਾ ਇਹਨਾਂ ਅੰਦਰ ਕੋਈ ਪੁਰਜਾ ਨਹੀਂ ਹੈ। ਤਾਂ ਇਹਨਾਂ ਨਸ਼ਾ ਤਸਕਰਾਂ ਦੀ ਕਾਉਂਸਲਿੰਗ ਹੋਣੀ ਬਹੁਤ ਜ਼ਰੂਰੀ ਹੈ। ਇਹ ਬਹੁਤ ਵੱਡੀ ਗੱਲ ਹੈ ਜਿਹੜੀ ਪੁਲਿਸ ਪ੍ਰਸ਼ਾਸਨ ਤੱਕ ਅਤੇ ਸਰਕਾਰ ਤੱਕ ਪਹੁੰਚਣੀ ਚਾਹੀਦੀ ਹੈ। ਇੱਕ ਵਾਰ ਅਸੀਂ ਹੁਣ ਐਸਪੀ ਸਰਬਜੀਤ ਸਿੰਘ ਬਾਈਆ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਪੂਰੀ ਕਾਰਵਾਈ ਤੋਂ ਉਹਨਾਂ ਦਾ ਕੀ ਕਹਿਣਾ।
ਸਿੰਘ ਨਗਰ ਦੇ ਕਲਰਾ ਮਹੱਲੇ ਦੇ ਵਿੱਚ ਖੜੇ ਹੈਗੇ ਆ ਔਰ ਜਿੱਦਾਂ ਤੁਹਾਨੂੰ ਪਹਿਲਾਂ ਹੀ ਪਤਾ ਹੈਗਾ, ਪਹਿਲਾਂ ਵੀ ਇੱਥੇ ਡਿਮੋਲਿਸ਼ ਜਿਹੜੀਆਂ ਸੀਗੇ, ਜਿਹੜੇ ਇਲੀਗਲ ਤਰੀਕੇ ਨਾਲ ਕੰਸਟਰਕਸ਼ਨ ਕੀਤੀ ਹੋਈ ਸੀ, ਉਹ ਡਿਮੋਲਿਸ਼ ਕੀਤੀ ਗਈ ਸੀਗੀ।
ਜੀ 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 ਜੀ
ਔਰ ਮੋਸਟਲੀ ਘਰ ਉਹੀ ਹੈਗੇ ਆ ਇਹ ਜਿਹੜੇ ਡਰੱਗਸ ਦੇ ਨਾਲ ਰਿਲੇਟਡ ਹੈਗੇ ਆ।
ਜੀ ਜੀ
ਉਹਨਾਂ ਨੇ ਅਨਆਥੋਰਾਈਜ਼ਡ ਕੰਸਟਰਕਸ਼ਨ ਕੀਤੀ ਹੋਈ ਸੀ। ਉਹ ਕਮੇਟੀ ਵਾਲਿਆਂ ਨੇ ਸਾਨੂੰ ਲਿਖ ਕੇ ਭੇਜਿਆ ਸੀ, ਸਿਕਿਉਰਿਟੀ ਮੰਗੀ ਸੀ।
ਹੂੰ
ਉਹਦੇ ਸੰਬੰਧ ਵਿੱਚ ਪਹਿਲਾਂ ਵੀ ਡਿਮੋਲਿਸ਼ ਕੀਤੇ ਸੀ, ਅੱਜ ਫਿਰ ਦੁਬਾਰਾ ਆਏ ਆ।
ਜੁਆਇੰਟ ਆਪਰੇਸ਼ਨ ਹੈ ਜੀ?
ਹਾਂਜੀ, ਜੁਆਇੰਟ ਆਪਰੇਸ਼ਨ ਆ ਸਾਡਾ।
ਜੀ ਸਰ, ਉਹ ਘਰ ਤੇ ਪਹਿਲਾਂ ਵੀ ਕਾਰਵਾਈ ਸੀ, ਉਹਨਾਂ ਨੇ ਫਿਰ ਉਸਾਰੀ ਕਰ ਲਈ ਜੀ?
ਉਹ ਤਾਂ ਹੀ ਡਿਮੋਲਿਸ਼ ਕੀਤਾ, ਇਹਨਾਂ ਨੇ ਬਗੈਰ ਅ, ਕਿਸੇ ਪਰਮਿਸ਼ਨ ਤੋਂ ਦੁਬਾਰਾ ਫਿਰ ਕੰਸਟਰਕਸ਼ਨ ਕਰ ਲਈ ਸੀ, ਤਾਂ ਫਿਰ ਡਿਮੋਲਿਸ਼ ਕੀਤਾ।
ਜੀ, ਪਰਮਿਸ਼ਨ। ਜੀ ਹੂੰ
ਹੁਣ ਇਹ ਅਨਆਥੋਰਾਈਜ਼ ਤੁਸੀਂ ਦੋ ਚੀਜ਼ਾਂ ਨਹੀਂ ਕਰ ਸਕਦੇ ਕਿਸੇ ਵੀ ਹਾਲਤ ਵਿੱਚ, ਡਰੱਗ ਨਾਲ ਕਮਾਈ ਵੀ ਕਰੋ ਔਰ ਇਸ ਤਰੀਕੇ ਨਾਲ ਅਨਆਥੋਰਾਈਜ਼।
ਜੀ ਜੀ ਸਰ ਸਰ ਜਿਵੇਂ ਸਰ ਇੱਕ ਲੇਡੀ ਨਾਲ ਗੱਲ ਕੀਤੀ, ਉਹਨੇ ਤਰਕ ਦਿੱਤਾ ਕਿ ਦੇਸਾਂ 'ਚ ਨੇ ਜਾਂ ਬੱਚੇ ਬਾਹਰੋਂ ਪੈਸੇ ਭੇਜਦੇ ਆ, ਲੇਕਿਨ ਗੱਲ ਇਹ ਵੀ ਸਾਹਮਣੇ ਆਉਂਦੀ ਕਿ ਦਸ ਦਸ ਜਾਂ ਦਰਜਨਾਂ ਦਰਜਨਾਂ ਪਰਚੇ ਨੇ ਪਹਿਲਾਂ ਤੋਂ ਹੀ।
ਤੁਸੀਂ
ਹੁਣ ਗੈਰ ਕਾਨੂੰਨੀ ਢੰਗ ਨਾਲ ਉਸਾਰੀ ਕੀਤੀ, ਉੱਤੇ ਕਾਰਵਾਈ ਤਾਂ ਹੋ ਗਈ, ਲੇਕਿਨ ਗੈਰ ਕਾਨੂੰਨੀ ਢੰਗ ਨਾਲ ਜਿਹੜੀ ਆਮਦਨ ਇਕੱਠੀ ਕਰੀ ਬੈਠੇ ਆ, ਕਿ ਉਹਦੀ ਵੀ ਜਾਂਚ ਹੋਊਗੀ?
ਦੇਖੋ, ਐਨਡੀਪੀਐਸ ਐਕਟ ਦੇ ਲਾਅ ਦੇ ਮੁਤਾਬਕ ਇਹਨਾਂ ਸਾਰਿਆਂ ਤੋਂ ਲਿਆ ਗਿਆ ਆ ਵੀ ਜਿਹੜੀ ਤੁਸੀਂ ਕੰਸਟਰਕਸ਼ਨ ਕੀਤੀ ਹੈਗੀ ਆ, ਜਿਹੜੀ ਪਿੱਛੇ ਤੁਸੀਂ ਦੇਖੀ ਹੋਣੀ ਆ, ਵੱਡੀ ਕੋਠੀ ਬਣੀ ਹੋਈ ਹੈ, ਔਰ ਉਹਦੇ ਤੋਂ ਐਜ਼ ਪਰ ਲਾ ਜਿਹੜੀ ਅਟੈਚਮੈਂਟ ਹੈਗੀ, ਉਹਤੋਂ ਬਾਅਦ ਕੁਰਕੀ ਹੈ, ਉਹ ਪ੍ਰੋਸੈਸ ਹੈਗਾ ਆ, ਉਹ ਨੈਕਸਟ ਸਟੈਪ ਹੈਗਾ, ਉਹਦੇ ਤੇ ਸਾਡਾ ਆਲਰੇਡੀ ਵਰਕ ਚੱਲ ਰਿਹਾ ਹੈਗਾ।
ਜੀ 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 ਅੱਛਾ ਜੀ, ਨੈਕਸਟ ਸਟੈਪ ਹੈ। ਜੀ
ਨਹੀਂ, ਆਲਰੇਡੀ ਸਰ ਇਹ ਕੋਠੀ ਜਿਹੜੀ ਕੁਰਕ ਕਰਾਈ ਹੋਈ ਹੈ।
ਜਿਹੜੀ ਇਹ ਵਾਲੀ ਜਿਹੜੀ ਇਹ ਆਲਰੇਡੀ ਅਟੈਚ ਹੈਗੀ ਹੈ।
ਹਾਂ, ਜਿਹੜੀ ਤੁਸੀਂ ਗੱਲ ਕਰ ਰਹੇ ਸੀਗੇ ਨਾ ਜੀ। ਜੀ ਜੀ। ਇਹ ਆਲਰੇਡੀ ਦੋ ਕੋਠੀਆਂ ਇੱਥੇ ਹੈਗੀਆਂ ਜਿਹੜੀਆਂ ਆਲਰੇਡੀ ਅਟੈਚ ਹੈ।
ਜੀ ਠੀਕ ਹੈ ਜੀ।
ਉਹ ਫਰੀਜ਼ਿੰਗ ਦੇ ਪ੍ਰੋਸੈਸ ਚੱਲ ਰਿਹਾ, ਕੰਪੀਟੈਂਟ ਅਥਾਰਟੀ ਜਿਹੜੀ ਹੈਗੀ ਦਿੱਲੀ, ਉਹਦੇ ਵੱਲੋਂ ਇਹ ਪ੍ਰਾਪਰਟੀਆਂ ਅਟੈਚ ਕਰਵਾਈਆਂ ਜਾ ਚੁੱਕੀਆਂ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ।
ਠੀਕ ਹੈ, ਠੀਕ।
ਕੰਮੇ ਨਹੀਂ ਕਰਦੇ ਹੈਗੇ ਆ।
ਕਿਹੜੇ ਦੇਸ਼ ਗਏ ਵਾ?
ਇੰਗਲੈਂਡ ਗਿਆ ਮੇਰਾ ਮੁੰਡਾ।
ਪਹਿਲਾਂ ਕੋਈ ਪਰਚਾ ਹੈ ਜੀ ਤੁਹਾਡੇ ਪਰਿਵਾਰ ਤੇ ਕਿਸੇ ਮੈਂਬਰ ਤੇ?
ਪਰਿਵਾਰ ਤੇ ਸਾਡੇ ਤੇ ਹੈ ਨਹੀਂ ਜੀ, ਸਾਨੂੰ ਨਹੀਂ ਪਤਾ, ਬੁੜਿਆ ਬੜਿਆ ਤੇ ਹੋਊਗਾ, ਸਾਨੂੰ ਕੀ ਪਤਾ ਹੈਗਾ ਕਿ ਸਾਡੇ ਕਿਸੇ ਤੇ ਨਹੀਂ ਪਰਚਾ ਹੈਗਾ ਹੈ।
ਹੁਣ ਤੁਹਾਨੂੰ ਪਹਿਲਾਂ ਕੋਈ ਹਦਾਇਤ ਮਿਲੀ ਸੀ ਪ੍ਰਸ਼ਾਸਨ ਵੱਲੋਂ?
ਹਾਂਜੀ, ਸਾਨੂੰ ਕਹਿੰਦੇ ਕੰਮ ਨਹੀਂ ਕਰਨਾ, ਅਸੀਂ ਕੋਈ ਕੰਮ ਨਹੀਂ ਭਾਜੀ ਕਰਦੇ।
ਜੇ ਨਹੀਂ ਕਰਦੇ, ਤੁਸੀਂ ਕਹਿੰਦੇ ਕਿ ਪਹਿਲਾਂ ਵੀ ਨਹੀਂ ਕਰਦੇ ਸੀਗੇ, ਫਿਰ ਕਿਹਾ
ਹਾਂਜੀ।
ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ?
ਘਰ ਦਾ ਗੁਜ਼ਾਰਾ ਜੀ ਬਾਹਰ ਗਏ ਆ, ਪਾਉਂਦੇ ਮਹੀਨੇ ਦੇ ਮਹੀਨੇ ਨਿਆਣੇ ਬੱਚੇ ਪੈਸੇ ਪਾਉਂਦੇ ਆ।
ਪਹਿਲਾਂ ਵੇਚਦੇ ਸੀ ਨਸ਼ਾ? ਪਹਿਲਾਂ ਕਦੇ?
ਨਹੀਂ ਜੀ, ਨਹੀਂ ਜੀ।
ਪਹਿਲਾਂ ਕੋਈ ਮਾਮਲਾ ਦਰਜ ਹੋਇਆ?
ਨਹੀਂ, ਨਹੀਂ ਜੀ।
ਦਸ ਹੈਗਾ ਤੁਹਾਡੇ ਤੇ?
ਹਾਂਜੀ, ਨਹੀਂ ਜੀ।
ਦਰਜ ਨਹੀਂ ਪਹਿਲੇ ਮਾਮਲੇ ਦਰਜ ਤੁਹਾਡੇ ਤੇ?
ਤੁਹਾਡੇ ਤੁਹਾਡੇ ਪਰਿਵਾਰ ਦੇ ਜਿਹੜੇ ਮੈਂਬਰ ਘਰ ਚੋਂ ਰਹਿੰਦੇ ਹੋ, ਕਿਸ ਤੇ ਮਾਮਲਾ ਦਰਜ ਹੈਗਾ?
ਨਹੀਂ ਜੀ।
ਨਾਮ ਕੀ ਹੈ ਤੁਹਾਡੇ ਪਰਿਵਾਰ ਦਾ?
ਮੇਰੇ ਨਾਲ ਚੈਰਾਮ ਆ ਉਹਦਾ, ਮੈਂ ਉਹ ਬੁੱਢੇ ਆ ਜੀ, ਉਦੋਂ ਉਹ ਮਰ ਗਏ, ਸਾਨੂੰ ਨਹੀਂ ਪਤਾ, ਵਿਆਹ ਕੇ ਸਾਨੂੰ ਮਰ ਗਏ। ਇੱਕ ਸੱਸ ਮੇਰੀ ਪਟੇ ਚ ਆ ਕੇ ਮੁੱਕ ਗਈ, ਪੰਜ ਨਨਾਣਾਂ ਆ ਜੀ, ਅਸੀਂ ਕੋਈ ਕੰਮ ਨਹੀਂ ਕੰਮ ਸਾਡਾ ਜੀ ਆਹੀ ਮੇਰਾ ਬੱਚਾ ਘਰ ਗਿਆ।
ਘਰ ਕਿਹੜਾ ਤੁਹਾਡਾ? ਨਹੀਂ, ਘਰ।
ਘਰ ਕਿਹੜਾ ਹੈ?
ਆਹ ਘਰ ਆ ਸਾਡਾ, ਬੱਚੇ ਬਾਹਰ ਗਏ ਆ ਇੰਗਲੈਂਡ ਚ, ਮੁੰਡਾ ਮੇਰਾ।
ਕਿੰਨਾ ਕਿੰਨਾ ਚਿਰ ਹੋ ਗਿਆ ਬਾਹਰ ਗਏ ਨੂੰ?
ਅੱਠ ਨੌ ਸਾਲ ਹੋ ਗਏ ਗਏ ਨੂੰ।
ਉਹ ਜਿਹੜਾ ਇੰਗਲੈਂਡ ਭੇਜਿਆ, ਉਹ ਇੱਕ ਨੰਬਰ 'ਤੇ ਗਿਆ ਕਿ ਦੋ ਨੰਬਰ ਤੇ ਪੈਸੇ?
ਨਹੀਂ ਜੀ, ਦੋ ਨੰਬਰ 'ਚ ਨਹੀਂ ਗਏ, ਇੱਕ ਨੰਬਰ 'ਚ ਗਏ, ਦੋ ਨੰਬਰ 'ਚ ਨਹੀਂ ਗਏ ਹੈਗੇ।
ਡੋਂਕੀ ਡੋਂਕੀ
ਅੱਛਾ, ਜਿਹੜੀ ਹੁਣ ਉਸਾਰੀ ਆ, ਇਹ ਗੈਰ ਕਾਨੂੰਨੀ ਢੰਗ ਨਾਲ ਉਸਾਰੀ ਹੋਈ ਹੈ ਕਿ ਤੁਹਾਡੀ ਪਰਮਿਸ਼ਨ ਲਈ ਆ?
ਨਹੀਂ ਜੀ, ਗੈਰ ਕਾਨੂੰਨੀ ਨਕਸ਼ੇ ਪਾਸ ਕਰਕੇ ਹੋਈ ਹੈ, ਉੱਦਾਂ ਕੋਈ ਗੱਲ ਨਹੀਂ ਹੋਈ ਹੈ।
ਨਕਸ਼ੇ ਪਾਸ ਕਰਾਏ ਆ? ਨਕਸ਼ੇ ਪਾਸ ਨੇ?
ਦੋ ਨੰਬਰ 'ਚ ਕੋਈ ਨਹੀਂ, ਨਾ ਕੋਈ ਪੱਤਿਆ।
ਨਕਸ਼ੇ ਪਾਸ ਨੇ? ਸਵਾਲ ਸਮਝੇ, ਨਕਸ਼ੇ ਪਾਸ ਨੇ?
ਨਕਸ਼ੇ ਨਹੀਂ ਜੀ ਪਾਸ, ਕਿਸੇ ਨੇ ਵੀ ਨਹੀਂ ਕਰਾਏ ਨਕਸ਼ੇ ਪਾਸ, ਅਸੀਂ ਕਿਹੜਾ ਕੱਲਿਆਂ ਨੇ ਕਰਾਉਣਾ ਸੀ ਜੀ? ਸਾਨੂੰ ਇਸ ਵਾ- ਗੱਲ ਬਾਰੇ ਪਤਾ ਹੀ ਨਹੀਂ ਸੀ ਵੀ ਨਕਸ਼ੇ ਪਾਸ ਕਰਾਈਦੇ ਆ।
ਮਾਫ ਕਰ ਦਿੱਤਾ। ਜੇ ਮੈਂ ਗਲਤੀ ਮੰਨੇ ਲਈ ਸੀ ਤੇ ਫਿਰ ਮੈਨੂੰ ਮਾਫ ਕਰ ਦਿੰਦੇ।
ਅੱਛਾ, ਦੁਬਾਰਾ ਫੇਰ?
ਦੁਬਾਰਾ ਫੇਰ ਫੇਰ ਦੁਬਾਰਾ ਕਿਉਂ ਕੀਤਾ?
ਦੁਬਾਰਾ ਕਹਿੰਦੇ ਲਿਸਟਾਂ 'ਚ ਨਾ ਆਇਆ, ਲਿਸਟਾਂ 'ਚ ਨਾ ਇਹ ਨਹੀਂ ਨਿਕਲਦੇ ਹੈਗੇ, ਕਹਿੰਦੇ ਚੰਡੀਗੜ੍ਹੋਂ ਆਉਂਦੇ, ਲਿਸਟਾਂ 'ਚ ਨਾ ਇਹੀ ਨਹੀਂ ਨਿਕਲਦੀਆਂ ਹੈਗੀਆਂ।
ਨਹੀਂ, ਤੁਸੀਂ ਵੇਚਦੇ ਸੀ ਨਸ਼ਾ, ਹੁਣ ਵੇਚਦੇ ਹੋ?
ਅਸੀਂ ਤਾਂ ਵੇਚਦੇ ਨਹੀਂ ਹੈਗੇ।
ਪਹਿਲਾਂ ਵੇ ਪਹਿਲਾਂ
ਪਹਿਲਾਂ ਸਾਡੀ ਸੱਸ ਵੇਚਦੀ ਸੀ, ਉਹ ਮੁੱਕ ਗਈ। ਹਾਂ।
ਤੇ ਬੱਚੇ
ਬਾਰ ਬਾਰ ਤੁਹਾਡਾ ਕਿਉਂ ਨਾ ਆਈ ਹੈ? ਦੋ ਘਰਾਂ ਦਾ ਕਿਉਂ, ਤਿੰਨਾਂ ਘਰਾਂ ਦਾ ਆ ਰਿਹਾ ਬਾਹਰ?
ਕਾਹਦੇ? ਸਾਡੇ ਘਰ ਵਾਲੇ ਚਿੱਟੇ ਪੀਂਦੇ ਸੀਗੇ ਤਾਂ ਆ ਗਿਆ ਇਹ।
ਅੱਜ ਲਿਸਟ ਵਿੱਚ।
ਤੁਸੀਂ ਜਾਇਜ਼ ਜਾਇਜ਼ ਹੈ?
ਨਜਾਇਜ਼ ਹੀ ਹੈ ਇਹ। ਇਹ ਕਿਹੜਾ ਹੁਣ ਦੇ ਬਣੇ, ਇਹ ਤਾਂ ਬਹੁਤ ਟਾਈਮਾਂ ਦੇ ਬਣੇ ਹੋਏ ਆ।
ਤੁਸੀਂ ਜੇਲ੍ਹ ਵੀ ਜਾ ਕੇ ਆਏ ਪਹਿਲਾਂ?
ਪਹਿਲਾਂ ਜੇਲ੍ਹ ਵੀ ਗਏ, ਪਰਚੇ ਵੀ ਤੁਹਾਡੇ ਤੇ ਨਾ?
ਨਹੀਂ, ਸਾਡੇ ਤੇ ਕੋਈ ਪਰਚਾ ਨਾ, ਅਸੀਂ ਕਦੇ ਜੇਲ੍ਹ ਗਏ।
ਪਹਿਲਾਂ ਗਏ ਨਹੀਂ?
ਨਹੀਂ।
ਅੱਛਾ।
ਨਹੀਂ, ਤੁਸੀਂ ਪਿ- ਪਿਛਲੀ ਵਾਰੀ
ਪਿਛਲੀ ਵਾਰ ਤੁਸੀਂ ਆਪ ਕਿਹਾ ਕਿ ਮੈਂ ਜੇਲ੍ਹ ਜਾ ਕੇ ਆਈ ਹਾਂ, ਤੇ ਕੰਨਾਂ ਨੂੰ ਹੱਥ ਵੀ ਲਾਇਆ ਸੀ, ਤੌਬਾ ਵੀ ਕੀਤੀ ਸੀ।
ਤੋਬਾ ਕੀਤੀ ਸੀ ਵੀ ਸਾਨੂੰ, ਮੈਂ ਵੀ ਉਹੀ ਕਹਿੰਦੀ ਵੀ ਸਾਨੂੰ ਕਿਹੜਾ ਮਾਫ ਕਰ ਦਿੱਤਾ, ਸਾਨੂੰ ਕਿਹੜਾ ਘਰ ਬੈਠਣ ਦਿੱਤਾ ਜਿਸ ਕੀਤੀ ਸੀਗੀ।
ਅੱਛਾ।
ਸਾਨੂੰ ਤਾਂ ਸਾਡੇ ਤਾਂ ਸਾਨੂੰ ਉਦੋਂ ਦੁੱਗਣੀ ਸਾਡੇ ਤੇ ਸਖਤਾਈ ਕਰ ਦਿੱਤੀ ਸੀਗੀ ਇਹਨਾਂ ਨੇ।
ਨਹੀਂ।